ਵਿਸ਼ਵ ਮਿੱਟੀ ਦਿਵਸ ਹਰੇਕ ਸਾਲ 5 ਦਸੰਬਰ ਨੂੰ ਮਨਾਇਆ ਜਾਂਦਾ ਹੈ ਤਾਂ ਕਿ ਮਿੱਟੀ ਦੀ ਸਿਹਤ 'ਤੇ ਧਿਆਨ ਦਿਵਾਇਆ ਜਾਵੇ। ਮਿੱਟੀ ਖੇਤੀਬਾੜੀ, ਜੈਵਿਕ ਵਿਭਿੰਨਤਾ ਅਤੇ ਪਰਿਸਥਿਤਿਕ ਸੰਤੁਲਨ ਦੀ ਨੀਂਹ ਹੈ। ਪੰਜਾਬ ਨੂੰ ਕਈ ਮਹੱਤਵਪੂਰਨ ਮਿੱਟੀ ਸੰਬੰਧੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਰਸਾਇਣਿਕ ਖਾਦਾਂ ਦਾ ਅਧਿਕ ਇਸਤੇਮਾਲ, ਜੈਵਿਕ ਪਦਾਰਥ ਦੀ ਘਾਟ, ਮਿੱਟੀ ਦਾ ਖਾਰਾਪਨ, ਇੱਕ ਫਸਲੀ ਨਮੂਨਾ ਅਤੇ ਗੰਭੀਰ ਜਲ ਪ੍ਰਬੰਧਨ ਨੇ ਵੀ ਇਸ ਸਮੱਸਿਆ ਨੂੰ ਵਧਾ ਦਿੱਤਾ ਹੈ। ਸਿਹਤਮੰਦ ਮਿੱਟੀ ਉੱਚ ਫਸਲ ਉਤਪਾਦਨ, ਵਧੇਰੇ ਪੌਸ਼ਟਿਕਤਾ ਅਤੇ ਰਸਾਇਣਿਕ ਖਾਦਾਂ ਉੱਤੇ ਘੱਟ ਨਿਰਭਰਤਾ ਨੂੰ ਯਕੀਨੀ ਬਣਾਉਂਦੀ ਹੈ। ਪੰਜਾਬ ਵਿੱਚ ਮਿੱਟੀ ਦੀ ਖਰਾਬ ਸਿਹਤ ਦਾ ਸਿੱਧਾ ਪ੍ਰਭਾਵ ਮੁੱਖ ਫਸਲਾਂ ਦੀ ਉਤਪਾਦਕਤਾ 'ਤੇ ਪੈਂਦਾ ਹੈ, ਜੋ ਭੋਜਨ ਸੁਰੱਖਿਆ ਅਤੇ ਕਿਸਾਨਾਂ ਦੀ ਆਰਥਿਕਤਾ ਲਈ ਖਤਰਾ ਹੈ। ਪੰਜਾਬ ਵਿੱਚ ਮਿੱਟੀ ਦੀ ਸਿਹਤ ਸੁਧਾਰਨ ਲਈ ਬਹੁਤ ਸਾਰੇ ਤਰੀਕੇ ਅਪਣਾਏ ਜਾ ਸਕਦੇ ਹਨ, ਜਿਵੇਂ ਕਿ ਫਸਲਾਂ ਦੀ ਵਿਭਿੰਨਤਾ ਮਿੱਟੀ ਦੇ ਪੌਸ਼ਕ ਤੱਤਾਂ ਨੂੰ ਬਹਾਲ ਕਰਨ ਵਿੱਚ ਸਹਾਈ ਹੋਵੇਗੀ। ਜੈਵਿਕ ਖੇਤੀ ਅਤੇ ਸੰਤੁਲਿਤ ਖਾਦ ਨਾਲ ਮਿੱਟੀ ਦੀ ਸਿਹਤ ਸੁਧਾਰੀ ਜਾ ਸਕਦੀ ਹੈ। ਇਸ ਤੋਂ ਇਲਾਵਾ ਮਿੱਟੀ ਪ੍ਰਬੰਧਨ ਵਿੱਚ ਤਕਨਾਲੋਜੀ ਵੀ ਸਹਾਈ ਹੋ ਸਕਦੀ ਹੈ, ਜਿਵੇਂ ਕਿ ਮਿੱਟੀ ਸਿਹਤ ਕਾਰਡ, ਪ੍ਰਸੀਜਨ ਖੇਤੀ ਅਤੇ ਸੈਟੇਲਾਈਟ ਜ਼ਰੀਏ ਮਿੱਟੀ ਦੀ ਨਿਗਰਾਨੀ ਕਿਸਾਨਾਂ ਨੂੰ ਖਾਦ ਅਤੇ ਪਾਣੀ ਦੀ ਸਹੀ ਵਰਤੋਂ ਵਿੱਚ ਮਦਦ ਕਰਦੇ ਹਨ। ਮਿੱਟੀ ਦੀ ਸੁਰੱਖਿਆ ਵਿੱਚ ਕਿਸਾਨ ਅਤੇ ਨੀਤੀ ਨਿਰਧਾਰਕਾਂ ਦੀ ਅਹਿਮ ਭੂਮਿਕਾ ਹੈ। ਕਿਸਾਨ ਟਿਕਾਊ ਕਿੱਤਿਆਂ ਨੂੰ ਅਪਣਾਏ ਅਤੇ ਨਿਯਮਿਤ ਤੌਰ 'ਤੇ ਮਿੱਟੀ ਦੀ ਜਾਂਚ ਕਰਵਾਏ। ਸਰਕਾਰ ਨੂੰ ਟਿਕਾਊ ਖੇਤੀ ਨੂੰ ਪ੍ਰੋਤਸਾਹਿਤ ਕਰਨ, ਮਿੱਟੀ ਸੰਰਖਣ ਲਈ ਸ਼ੋਧ ਦਾ ਸਮਰਥਨ ਕਰਨ ਅਤੇ ਜਾਗਰੂਕਤਾ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ। ਸਿਹਤਮੰਦ ਮਿੱਟੀ ਟਿਕਾਊ ਖੇਤੀਬਾੜੀ ਦਾ ਮੂਲ ਹੈ। ਆਓ ਅਸੀਂ ਮਿਲ ਕੇ ਇਸ ਕੀਮਤੀ ਸਰੋਤ ਨੂੰ ਭਵਿੱਖ ਲਈ ਸੰਭਾਲੀਏ।
ਮੇਰਾ ਨਾਮ ਪਰਮਿੰਦਰ ਸਿੰਘ ਬੁੱਟਰ ਹੈ। ਮੈਂ ਖੇਤੀਬਾੜੀ ਵਿਕਾਸ ਅਫਸਰ ਦੇ ਤੌਰ 'ਤੇ ਬਲਾਕ ਸੰਗਰੂਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ। ਜਿਹੜੀ ਕਣਕ ਦੀ ਬਿਜਾਈ ਹੈ ਪੰਜਾਬ ਦੇ ਵਿੱਚ ਜਾਂ ਸਾਡੇ ਬਲਾਕ ਦੇ ਵਿੱਚ ਲਗਭਗ 95% ਹੋ ਚੁੱਕੀ ਹੈ ਅਤੇ ਹੁਣ ਬਿਜਾਈ ਤੋਂ ਬਾਅਦ ਇੱਕ ਸਮੱਸਿਆ ਜਿਹੜੀ ਸਮੱਸਿਆ ਨੇ ਕਿਸਾਨਾਂ ਨੂੰ ਘੇਰਾ ਪਾ ਲਿਆ, ਉਹ ਹੈ ਗੁਲਾਬੀ ਸੁੰਡੀ, ਜਿਹਨੂੰ ਕਹਿ ਦਿੰਦੇ ਆਪਾਂ ਪਿੰਕ ਸਟੈਮ ਬੋਰਰ ਦਾ ਅਟੈਕ। ਇਹ ਅਟੈਕ ਕਈ ਖੇਤਾਂ ਦੇ ਵਿੱਚ ਜਿਹੜੇ ਕਿਸਾਨ ਅਸੀਂ ਪਿੰਡਾਂ ਦੇ ਵਿੱਚ ਦੌਰਾ ਕਰਦੇ ਹਾਂ, ਸਾਨੂੰ ਕਈ ਕਿਸਾਨ ਮਿਲਦੇ ਨੇ ਜਿਨ੍ਹਾਂ ਦੇ ਖੇਤਾਂ ਵਿੱਚ ਇਹ ਅਟੈਕ ਹੋ ਰਿਹਾ। ਅਸੀਂ ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਦੀ ਹੈਂਡ ਹੋਲਡਿੰਗ ਕਰਦੇ ਹਾਂ, ਉਹਨਾਂ ਨੂੰ ਜਿਹੜੇ ਤਰੀਕੇ ਨੇ ਜਿਨ੍ਹਾਂ ਨਾਲ ਅਸੀਂ ਇਹਨਾਂ ਗੁਲਾਬੀ ਸੁੰਡੀ ਤੋਂ ਬਚ ਸਕਦੇ ਹਾਂ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਅਤੇ ਉਹਨਾਂ ਨੂੰ ਇਹ ਵੀ ਆਗਾਹ ਕਰਦੇ ਹਾਂ ਵੀ ਜਿਹੜੀ ਫਸਲ ਜਿਹੜੀ ਗੁਲਾਬੀ ਸੁੰਡੀ ਹੈ, ਇਹ ਅਸਲ ਦੇ ਵਿੱਚ ਜਿਹੜੀ ਰਾਈਸ ਦੇ ਵਿੱਚ ਸੁੰਡੀ ਆਉਂਦੀ ਹੈ, ਸਟੈਮ ਬੋਰਰ ਜਿਹਨੂੰ ਕਹਿੰਦੇ ਨੇ, ਗੋਭ ਦੀ ਸੁੰਡੀ, ਉਹਦੇ ਹੀ ਅਗਲੀ ਜਿਹੜੀ ਐਕਸਟੈਂਸ਼ਨ ਹੈ। ਕਿਉਂਕਿ ਜਿਹੜੇ ਤਾਪਮਾਨ ਨੇ ਹੁਣ ਨਵੰਬਰ ਦੇ ਵਿੱਚ ਵੀ ਹਾਈ ਰਹਿ ਰਹੇ, ਅਕਤੂਬਰ ਨਵੰਬਰ ਦੇ ਵਿੱਚ ਕਲਾਈਮੇਟ ਚੇਂਜ ਦਾ ਵੀ ਅਸਰ ਕਹਿ ਸਕਦੇ ਹਾਂ ਆਪਾਂ ਇਹਨੂੰ। ਉਹ ਟੈਂਪਰੇਚਰ ਹਾਈ ਰਹਿਣ ਕਾਰਨ ਉਹ ਸੁੰਡੀ ਹੈ ਜਿਹੜੀ ਉਹ ਜਦੋਂ ਵੀ ਆਂਡੇ ਕਣਕ ਦੀ ਫਸਲ ਜਦੋਂ ਉੱਗਦੀ ਉਹ 'ਤੇ ਦਿੰਦੀ ਹੈ, ਸੁੰਡੀ ਕਣਕ ਦੇ ਵਿੱਚ ਆ ਜਾਂਦੀ ਹੈ। ਤਾਂ ਇਹ ਜਿਹੜੀ ਸੁੰਡੀ ਦਾ ਜਿਹੜਾ ਆਪਾਂ ਕੰਟਰੋਲ ਕਰਨ ਵਾਸਤੇ ਕਿਸਾਨਾਂ ਨੂੰ ਅਸੀਂ ਦੱਸੀਦਾ ਵੀ ਸਪਰੇਅ ਵੀ ਕਰ ਸਕਦੇ ਨੇ, ਉਹ ਕਲੋਰੋ ਜਿਹੜੀ ਪਾਣੀ ਦੇ ਨਾਲ ਵੀ ਪਾ ਸਕਦੇ ਨੇ ਅਤੇ ਜਿਹੜੇ ਫੇਰੋਮੋਨ ਟਰੈਪਸ ਨੇ, ਜਿਵੇਂ ਕਿ ਜਿਹੜੇ ਮੇਲ ਕੀੜੇ ਨੂੰ ਫੜਦੇ ਨੇ, ਉਹਨਾਂ ਦੀ ਵੀ ਖੇਤ ਦੇ ਵਿੱਚ ਉਹਨਾਂ ਨੂੰ ਲਗਾ ਸਕਦੇ ਨੇ। ਅਤੇ ਅਸੀਂ ਕਿਸਾਨਾਂ ਨੂੰ ਹੌਸਲਾ ਵੀ ਦੇਈਦਾ ਵੀ ਕੋਸ਼ਿਸ਼ ਕਰਨ ਕਿ ਜਿਹੜੀ ਇਹ ਬਚਾਅ ਇਹਨਾਂ ਤਰੀਕਿਆਂ ਨਾਲ ਹੋ ਜਾਵੇ। ਕਈ ਵਾਰੀ ਫੇਰ ਵੀ ਅਣਸਰਦੇ ਨੂੰ ਕਿਉਂਕਿ ਨੁਕਸਾਨ ਵੱਧ ਹੋ ਜਾਂਦਾ, ਤਾਂ ਕਈ ਕਿਸਾਨਾਂ ਨੂੰ ਅਸੀਂ ਦੇਖਿਆ ਮਜਬੂਰੀ ਦੇ ਵਿੱਚ ਕੋਈ ਕਿਤੇ ਨਾ ਕਿਤੇ ਉਹਨਾਂ ਨੂੰ ਵਾਹ ਕੇ ਬੀਜਣੀ ਵੀ ਪਈ ਹੈ ਕਿਤੇ ਕਿਤੇ। ਅਤੇ ਫਿਰ ਵੀ ਪਰ ਇਹ ਜਿਹੜਾ ਮੌਸਮ ਜਦੋਂ ਵੀ ਬਦਲ ਗਿਆ, ਜਦੋਂ ਵੀ ਠੰਡ ਥੋੜ੍ਹੀ ਵੱਧ ਹੋ ਗਈ, ਤਾਂ ਇਹ ਸੁੰਡੀ ਨੇ ਆਪਣੇ ਆਪ ਹੀ ਖਤਮ ਹੋ ਜਾਣਾ, ਕਿਉਂਕਿ ਹੁਣ ਰਾਤ ਦਾ ਟੈਂਪਰੇਚਰ ਕਾਫੀ ਘੱਟ ਰਹਿਣ ਲੱਗ ਗਿਆ, 9 ਤੋਂ 10 ਡਿਗਰੀ ਦੇ ਆਸ-ਪਾਸ ਆ ਜਾਂਦਾ, ਉਦੋਂ ਸੁੰਡੀ ਹੈ ਜਿਹੜੀ ਡੋਰਮੈਂਟ ਸਟੇਜ ਦੇ ਵਿੱਚ ਚਲੀ ਜਾਂਦੀ ਹੈ। ਦਿਨੇ ਟੈਂਪਰੇਚਰ ਹਾਈ ਹੋਣ ਕਰਕੇ ਲਗਭਗ 25-26 ਦੇ ਆਸ-ਪਾਸ ਆ ਜਾਂਦਾ, ਉਦੋਂ ਉਹਦੇ ਕਰਕੇ ਜਿਹੜੀ ਸੁੰਡੀ ਦੁਬਾਰਾ ਐਕਟਿਵ ਹੋ ਜਾਂਦੀ ਹੈ। ਅਤੇ ਕੋਸ਼ਿਸ਼ ਇਹੀ ਹੈ ਵੀ ਜਿਹੜੇ ਵੱਧ ਤੋਂ ਵੱਧ ਕਿਸਾਨ ਜਿੱਥੇ ਵੀ ਸੁੰਡੀ ਪੈ ਰਹੀ ਹੈ, ਉਹਨਾਂ ਦਾ ਅਸੀਂ ਉਹਨਾਂ ਨਾਲ ਸੰਪਰਕ ਕਰੀਏ, ਉਹਨਾਂ ਦੀ ਜੋ ਵੀ ਸਮੱਸਿਆ ਅਸੀਂ ਆਪਣੇ ਵੱਲੋਂ ਨੋਟ ਕਰਕੇ ਅਸੀਂ ਉਹਦੀ ਰਿਪੋਰਟ ਬਣਾ ਕੇ ਹਾਇਰ ਅਥਾਰਟੀਜ਼ ਨੂੰ ਵੀ ਲਗਾਤਾਰ ਭੇਜ ਰਹੇ ਹਾਂ।
ਮੈਂ ਮੁੱਖ ਖੇਤੀਬਾੜੀ ਅਫਸਰ ਹਰਬੰਸ ਸਿੰਘ ਚਹਿਲ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਸੰਗਰੂਰ। ਅਤੇ ਇਸ ਵਾਰ ਜੋ ਸਮੱਸਿਆ ਕਿਸਾਨਾਂ ਨੂੰ ਸੁੰਡੀ ਦੀ ਆ ਰਹੀ ਹੈ, ਮੈਂ ਉਹਦੇ ਬਾਰੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਇਹ ਜਿਹੜੀ ਸੁੰਡੀ ਦੀ ਜਿਹੜੀ ਸਮੱਸਿਆ ਹੈ, ਇਹ ਪਿਛਲੇ ਅਕਤੂਬਰ ਮਹੀਨੇ ਦੇ ਵਿੱਚ ਜ਼ਿਆਦਾ ਟੈਂਪਰੇਚਰ ਹੋਣ ਕਰਕੇ ਝੋਨੇ ਦੇ ਉੱਤੇ ਜਿਹੜੀ ਸੁੰਡੀ ਆਉਂਦੀ ਹੈ, ਪਿੰਕ ਸਟੈਮ ਬੋਰਰ ਅਤੇ ਸੈਨਿਕ ਸੁੰਡੀ, ਇਹ ਦੋਨਾਂ ਸੁੰਡੀਆਂ ਦਾ ਹਮਲਾ ਮਤਲਬ ਹੁਣ ਕਣਕ ਦੇ ਉੱਤੇ ਹੋ ਰਿਹਾ ਹੈ। ਅਸੀਂ ਸਟਬਲ ਬਰਨਿੰਗ ਦੇ ਵਿੱਚ ਮਾਨਯੋਗ DC ਸਾਹਿਬ ਦੇ ਨਾਲ ਵੀ ਕੈਂਪ ਲਾਏ ਨੇ, ਉਹਨਾਂ ਦੇ ਵਿੱਚ ਵੀ ਅਸੀਂ ਵਿਭਾਗ ਵੱਲੋਂ ਇਹ ਜਾਣਕਾਰੀ ਦਿੰਦੇ ਰਹੇ ਹਾਂ ਵੀ ਤੁਸੀਂ ਜਿਹੜੀ ਅਗੇਤੀ ਕਣਕ ਹੈ ਉਹਦੀ ਮਤਲਬ ਬਿਜਾਈ ਨਾ ਕੀਤੀ ਜਾਵੇ ਅਤੇ ਟਾਈਮ ਸਿਰ 5 ਨਵੰਬਰ ਤੋਂ ਬਾਅਦ ਜਿਹੜੀਆਂ ਵੀ ਕਣਕਾਂ ਬੀਜੀਆਂ ਗਈਆਂ ਨੇ ਜਾਂ ਉਦੋਂ ਬਾਅਦ ਜਿਹੜੀਆਂ ਬੀਜੀਆਂ ਗਈਆਂ ਨੇ, ਉਹਨਾਂ ਦੇ ਉੱਤੇ ਸੁੰਡੀ ਦਾ ਹਮਲਾ ਘੱਟ ਹੈ। ਜਿਹੜੀ ਅਗੇਤੀ ਕਣਕ ਹੈ, ਝੋਨਾ ਖੜ੍ਹੇ ਤੋਂ ਮਤਲਬ ਆਲੇ ਦੁਆਲੇ ਝੋਨੇ ਦੀ ਫਸਲ ਹੈ ਜਿਹੜੀ ਉਹ ਖੜ੍ਹੀ ਹੋਣ ਕਰਕੇ ਪਹਿਲਾਂ ਬਿਜਾਈ ਹੋ ਗਈ, ਉਹਨਾਂ ਖੇਤਾਂ ਵਿੱਚ ਇਹ ਸਮੱਸਿਆ ਜ਼ਿਆਦਾ ਆਉਂਦੀ ਹੈ। ਹੁਣ ਜਿੱਥੇ ਕਿਤੇ ਵੀ ਮਤਲਬ ਇਹ ਸਮੱਸਿਆ ਆਉਂਦੀ ਹੈ, ਮਾਨਯੋਗ ਡਾਇਰੈਕਟਰ ਐਗਰੀਕਲਚਰ ਵੱਲੋਂ ਵੀ ਸਾਡੇ ਵਿਭਾਗ ਦੀਆਂ ਜਿਹੜੀਆਂ ਟੀਮਾਂ ਨੇ ਉਹ ਬਲਾਕ ਪੱਧਰ 'ਤੇ, ਪਿੰਡ ਪੱਧਰ 'ਤੇ ਅਸੀਂ ਬਣਾਈਆਂ ਨੇ। ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਕਿਸਾਨ ਨੂੰ ਤਾਂ ਸਾਡੇ ਨਾਲ ਸੰਪਰਕ ਕਰਦਾ, ਤਾਂ ਅਸੀਂ ਉਹਦੇ ਖੇਤ ਤੱਕ ਜਾਂਦੇ ਹਾਂ ਅਤੇ ਜੋ ਵੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੇ ਉਹਦੇ ਮੁਤਾਬਕ ਉਹਨੂੰ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ ਉਹ ਸਿਫਾਰਸ਼ਾਂ ਦੇ ਮੁਤਾਬਕ ਦਵਾਈਆਂ ਦਾ ਸਪਰੇਅ ਕਰਾਉਂਦੇ ਹਾਂ। ਜਿਵੇਂ ਕਲੋਰੋ ਦਵਾਈ ਹੈ 1 ਲੀਟਰ 20% ਹੈ ਜਿਹੜੀ 1 ਲੀਟਰ ਪਰ ਏਕੜ ਦੇ ਹਿਸਾਬ ਨਾਲ, ਜਾਂ 7 ਕਿੱਲੋ ਜਿਹੜੀ ਹੈ ਰੇਜੈਂਟ ਦਵਾਈ ਹੈ ਉਹ ਪਵਾ ਕੇ ਅਤੇ ਪਾਣੀ ਲਾਉਂਦੇ ਹਾਂ ਮਗਰੋਂ। ਅਤੇ ਪਾਣੀ ਤੋਂ ਬਾਅਦ ਜੇਕਰ ਬਾਅਦ ਵੀ ਸਮੱਸਿਆ ਆਉਂਦੀ ਹੈ ਤਾਂ ਕੋਰਾਜਨ ਦਵਾਈ ਹੈ ਜਿਹੜੀ ਉਹ 50 ml ਉਹਦਾ ਸਪਰੇਅ ਕਰਾ ਕੇ ਅਤੇ ਇਹਦਾ ਸੁੰਡੀ ਦਾ ਕੰਟਰੋਲ ਕੀਤਾ ਜਾਂਦਾ ਹੈ। ਪਰੰਤੂ ਫਿਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ 150 ਤੋਂ ਲੈ ਕੇ 200 ਏਕੜ ਤੱਕ ਹੁਣ ਤੱਕ ਅਸੀਂ 170 ਏਕੜ ਦੀ ਰਿਪੋਰਟ ਹੈ ਜਿਹੜੀ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਭੇਜ ਚੁੱਕੇ ਹਾਂ ਵੀ ਜਿੱਥੇ 20% ਤੋਂ ਲੈ ਕੇ 50% ਤੱਕ ਸੁੰਡੀ ਦਾ ਹਮਲਾ ਜਿਹੜਾ ਹੋਇਆ। ਕੁਝ ਕਿਸਾਨਾਂ ਨੇ ਰੀਸੋਇੰਗ ਵੀ ਕੀਤੀ ਹੈ ਕਣਕ ਦੀ, ਮਤਲਬ ਜਿੱਥੇ ਜ਼ਿਆਦਾ ਅਟੈਕ ਹੋ ਗਿਆ ਉੱਥੇ ਦੁਬਾਰਾ ਸੋਇੰਗ ਕੀਤੀ ਹੈ। ਇਹਦੇ ਨਾਲ ਜਿੱਥੇ ਕਿਤੇ ਸੁਪਰ ਸੀਡਰ ਦੇ ਨਾਲ ਕਣਕ ਬੀਜੀ ਗਈ ਹੈ ਉਹਦੇ 'ਚ ਇਹ ਜ਼ਿਆਦਾ ਸਮੱਸਿਆ ਹੈ, ਕਿਉਂਕਿ ਜਿਹੜੀ ਕੁਛ ਤਾਂ ਲੇਟ ਹਾਰਵੈਸਟਿੰਗ ਹੋਣ ਕਰਕੇ ਝੋਨੇ ਦੀ ਜਿਹੜੀ ਮੋਇਸਚਰ ਕੰਟੈਂਟ ਹੈ ਸੋਇਲ ਦਾ ਉਹ ਘਟਣ ਕਰਕੇ ਜਰਮੀਨੇਸ਼ਨ ਦੇ ਵਿੱਚ ਵੀ ਕਿਤੇ ਨਾ ਕਿਤੇ ਸੁਪਰ ਸੀਡਰ ਨਾਲ ਬੀਜੀ ਕਣਕ ਦੀ ਮਤਲਬ ਹੈਗੀ ਹੈ, ਕਿਉਂਕਿ ਜਿਹੜਾ ਕਰਚੇ ਨੇ ਉਹ ਵਿੱਚ ਹੋਣ ਕਰਕੇ ਮੋਇਸਚਰ ਕੰਟੈਂਟ ਘੱਟ ਜਾਂਦਾ ਹੈ। ਸਹੀ ਤਰ੍ਹਾਂ ਜਿਹੜੀ ਹੈ ਪੂਰੀ ਗਿੱਲ ਚਾਹੀਦੀ ਹੈ ਜ਼ਮੀਨ ਦੇ ਵਿੱਚ, ਤਾਂ ਇਹ ਸਾਰੀ ਕਣਕ ਹੈ ਜਿਹੜੀ ਉਹ ਜਰਮੀਨੇਸ਼ਨ ਹੁੰਦੀ ਹੈ, ਉੱਗਦੀ ਹੈ। ਇਸ ਕਰਕੇ ਅਸੀਂ ਕਿਸਾਨ ਭਰਾਵਾਂ ਨੂੰ ਹੁਣ ਇਹ ਜ਼ਿਆਦਾਤਰ ਪ੍ਰੋਬਲਮ ਹੈ ਜਿਹੜੀ ਸੁੰਡੀ ਦੀ, ਇਹ ਜਿੱਥੇ ਕਿਤੇ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਬੀਜਦੀਆਂ ਨੇ ਜਾਂ ਲੇਟ ਹਾਰਵੈਸਟਿੰਗ ਹੋਈ ਹੈ, ਜਿਵੇਂ ਬਰਨਾਲਾ ਜ਼ਿਲ੍ਹਾ ਹੈ, ਮਲੇਰਕੋਟਲਾ ਹੈ, ਸਾਡਾ ਸੰਗਰੂਰ ਜ਼ਿਲ੍ਹਾ ਹੈ, ਪਟਿਆਲੇ ਦਾ ਕੁਛ ਏਰੀਆ, ਮੋਗਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਸਮੱਸਿਆ ਸੁੰਡੀ ਦੀ ਆਮ ਆ ਸਕਦੀ ਹੈ। ਤੋ ਕਿਸਾਨ ਨੂੰ ਮੈਂ ਅਪੀਲ ਕਰੂੰਗਾ ਵੀ ਜਿਹੜਾ ਸੋਇੰਗ ਤੋਂ ਬਾਅਦ ਜਿੱਥੇ ਵੀ ਕਣਕ ਦੀ ਬਿਜਾਈ ਹੋਈ ਹੈ, ਡੇਲੀ ਸਵੇਰੇ ਸ਼ਾਮ ਗੇੜਾ ਮਾਰੋ ਅਤੇ ਜਿੱਥੇ ਕਿਤੇ ਵੀ ਇਹ ਸਮੱਸਿਆ ਤੁਹਾਨੂੰ ਪੇਸ਼ ਆਉਂਦੀ ਹੈ, ਕੋਈ ਬੂਟੇ ਸੁੱਕਦੇ ਹੈ ਕਣਕ ਦੇ, ਤਾਂ ਇਹਦੇ 'ਤੇ ਜੋ ਵੀ ਰਿਕਮੈਂਡੇਸ਼ਨ ਵਿਭਾਗ ਦਿੰਦਾ ਹੈ ਉਹ ਦਵਾਈ ਪਾ ਕੇ ਪਾਣੀ ਲਾਇਆ ਜਾਵੇ। ਜਿੱਥੇ ਕਿਤੇ ਜ਼ਿਆਦਾ ਨੁਕਸਾਨ ਹੋ ਗਿਆ ਉੱਥੇ ਪਾਣੀ ਦੇ ਨਾਲ ਕਣਕ ਦਾ 2-4 ਕਿੱਲੋ ਦਾ ਛਿੱਟਾ ਲਾ ਕੇ ਵੀ ਆਪਾਂ ਦੁਬਾਰੇ ਕਣਕ ਹੈ ਜਿਹੜੀ ਉਹ ਹਰੀ ਹੋ ਸਕਦੀ ਹੈ ਉੱਥੇ ਦੁਬਾਰਾ ਬੀਜਣ ਦੀ ਬਜਾਏ। ਅਤੇ ਇਸ ਤਰ੍ਹਾਂ ਵਿਭਾਗ ਵੱਲੋਂ ਪੂਰੀ ਚੌਕਸੀ ਵਰਤੀ ਜਾ ਰਹੀ ਹੈ।
ਅਖਬਾਰਾਂ ਦੇ ਵਿੱਚ ਵੀ ਐਡਵਾਈਜ਼ਰੀ ਜੋ ਵੀ ਯੂਨੀਵਰਸਿਟੀ ਵੱਲੋਂ ਜਾਰੀ ਹੁੰਦੀ ਹੈ ਜਾਂ ਵਿਭਾਗ ਵੱਲੋਂ ਜਾਰੀ ਹੁੰਦੀ ਹੈ, ਉਹ ਅਸੀਂ ਡੇਲੀ ਖਬਰਾਂ ਲਵਾਉਂਦੇ ਹਾਂ। ਅਤੇ ਜਿੱਥੇ ਕਿਤੇ ਵੀ ਕੋਈ ਸਮੱਸਿਆ ਇਸ ਤਰ੍ਹਾਂ ਦੀ ਆਉਂਦੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹਦਾ ਟੈਂਪਰੇਚਰ ਡਾਊਨ ਆਊਗਾ ਤਾਂ ਇਹ ਸੁੰਡੀ ਹੈ ਜਿਹੜੀ ਇਨਐਕਟਿਵ ਹੋ ਜਾਂਦੀ ਹੈ ਅਤੇ ਫਿਰ ਇਹਦਾ ਹਮਲਾ ਜਿਹੜਾ ਉਹ ਇੰਨਾ ਕਾਰਗਰ ਨਹੀਂ ਰਹਿੰਦਾ। ਸਿਰਫ ਆਹ 10 ਕੁ ਦਿਨ ਦੀ ਧਿਆਨ ਦੇਣ ਦੀ ਕਿਸਾਨਾਂ ਨੂੰ ਜ਼ਰੂਰਤ ਹੈ। ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਸਾਨੂੰ ਦੱਸਿਆ ਜਾਵੇ, ਵਿਭਾਗ ਦੇ ਕਰਮਚਾਰੀਆਂ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਜਾਵੇ। ਸਾਡੇ ਨਾਲ ਯੂਨੀਵਰਸਿਟੀ ਇੱਥੇ KVK centre ਤੋਂ ਵੀ ਜਿਹੜੀਆਂ ਟੀਮਾਂ ਨੇ ਉਹ ਵੀ ਕੰਮ ਕਰ ਰਹੀਆਂ ਨੇ। ਪਰਸੋਂ ਯੂਨੀਵਰਸਿਟੀ ਤੋਂ ਜਿਹੜੀ ਟੀਮ ਹੈ ਉਹ ਸਾਰੇ ਬਲਾਕਾਂ ਦੇ ਵਿੱਚ ਵਿਜ਼ਿਟ ਕਰਕੇ ਗਈ ਹੈ। ਜੋ ਵੀ ਸੰਬੰਧਿਤ ਇਸ ਸੁੰਡੀ ਦੇ ਸੰਬੰਧ ਵਿੱਚ ਕੰਟਰੋਲ ਸੰਬੰਧੀ ਜੋ ਵੀ ਕਾਰਵਾਈ ਹੋ ਸਕਦੀ ਹੈ ਵਿਭਾਗ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ, ਅਸੀਂ ਪੂਰਾ ਤਨਦੇਹੀ ਦੇ ਨਾਲ ਲੱਗੇ ਹੋਏ ਹਾਂ। ਅਤੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਇਸ ਚੀਜ਼ ਨੂੰ, ਸੁੰਡੀ ਦੇ ਅਟੈਕ ਨੂੰ ਕਰਚਿਆਂ ਦੇ ਨਾਲ ਜਾਂ ਅੱਗ ਲਾਉਣ ਜਾਂ ਨਾ ਲਾਉਣ ਨਾਲ ਨਾ ਜੋੜਿਆ ਜਾਵੇ। ਇਹਦਾ ਨਰੋਲ ਜਿਹੜਾ ਮਤਲਬ ਇਫੈਕਟ ਹੈ, ਇਹ ਸੁੰਡੀ ਦੀ ਜਿਹੜੀ ਕੀ ਜ਼ਿਆਦਾ ਪਈ ਹੈ, ਇਹ ਟੈਂਪਰੇਚਰ ਵਧਣ ਕਰਕੇ ਪਈ ਹੈ। ਇਹ ਅਸੀਂ ਪਹਿਲਾਂ ਵੀ ਸਟਬਲ ਬਰਨਿੰਗ ਦੇ ਕੈਂਪਾਂ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਲੈਂਦੇ ਰਹੇ ਹਾਂ ਵੀ ਐਤਕੀ ਇਹਦੀ ਸੰਭਾਵਨਾ ਜ਼ਿਆਦਾ ਹੈ, ਕਿਉਂਕਿ ਟੈਂਪਰੇਚਰ ਅਕਤੂਬਰ ਦੇ ਵਿੱਚ ਕਾਫੀ ਹਾਈ ਸੀਗਾ, 35-36 ਡਿਗਰੀ ਟੈਂਪਰੇਚਰ ਹੈਗਾ ਸੀ ਉਦੋਂ। ਉਹਦੇ ਕਰਕੇ ਸਟੈਮ ਬੋਰਰ ਹੈ ਜਿਹੜਾ ਜਾਂ ਸੈਨਿਕ ਸੁੰਡੀ ਹੈ, ਉਹ ਪੈਦਾ ਹੋਣ ਨਾਲ ਝੋਨੇ 'ਤੇ ਉਹਦਾ ਕੋਈ ਝਾੜ 'ਤੇ ਅਸਰ ਨਹੀਂ ਪਿਆ, ਪਰ ਉਹ ਕਣਕ ਦੇ ਲਈ ਉਹ ਪਤੰਗਾ ਹੈ ਜਿਹੜਾ ਗਾਹਾਂ ਅੰਡੇ ਦੇ ਗਿਆ ਅਤੇ ਉਹਦੇ ਨਾਲ ਜਿਹੜੀ ਸੁੰਡੀ ਹੈ ਉਹ ਹੁਣ ਅਜੇ ਵੀ ਟੈਂਪਰੇਚਰ ਹੈ ਜਿਹੜਾ ਨਵੰਬਰ ਦੇ ਵਿੱਚ ਵੀ ਉਹ ਸੁੰਡੀ ਦੀ ਜਿਹੜੀ ਗਾਹਾਂ ਵਾਧੇ ਵਾਸਤੇ ਅਨੁਕੂਲ ਚੱਲ ਰਿਹਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਵੀ ਕਿਸਾਨ ਦੀ ਜਿਹੜੀ ਡਿਊਟੀ ਬਣਦੀ ਹੈ, ਉਹ ਆਪਦੇ ਖੇਤ ਨੂੰ ਡੇਲੀ ਜਾ ਕੇ ਨਿਰੀਖਣ ਕਰੇ। ਜਿੱਥੇ ਕਿਤੇ ਵੀ ਕੋਈ ਅਟੈਕ ਦਾ ਹਮਲਾ ਇਹਦਾ ਸੁੰਡੀ ਦਾ ਹੁੰਦਾ, ਅਟੈਕ ਹੁੰਦਾ, ਤਾਂ ਉਹ ਵਿਭਾਗ ਨਾਲ ਦੀ ਸਲਾਹ ਦੇ ਨਾਲ ਉੱਥੇ ਉਹਨੂੰ ਕੰਟਰੋਲ ਕਰਨ ਦੀ ਆਪਾਂ ਪੂਰਾ ਪੂਰਾ ਕੋਸ਼ਿਸ਼ ਕਰਾਂਗੇ।
ਮੈਂ Chandraman, assistant plant protection officer, ਅਸੀਂ Central Integrated Pest Management Centre Jalandhar ਵੱਲੋਂ ਆਏ ਹਾਂ ਅਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਇਹੋ ਜਿਹੇ ਕੀੜੇ ਬਾਰੇ, ਇੱਕ ਇਹੋ ਜਿਹੇ ਪੈਸਟ ਬਾਰੇ ਜਿਹਦੇ ਤੋਂ ਕਿਸਾਨ ਨੂੰ ਬੜੀ ਦਿੱਕਤ ਹੋ ਰਹੀ ਹੈ ਇਹਨਾਂ ਦਿਨਾਂ 'ਚ। ਆਪਾਂ ਨੂੰ ਪਤਾ ਹੈ ਜਿਹੜੀ ਕਣਕ ਦਾ ਜਿਹੜਾ ਸੀਜ਼ਨ ਹੈ ਉਹ ਚੱਲ ਪਿਆ ਹੈ ਅਤੇ ਇਹਦੀ ਜਿਹੜੀ ਸੋਇੰਗ ਹੈ ਉਹ ਆਲਮੋਸਟ ਹੋ ਚੁੱਕੀ ਹੈ ਅਤੇ ਇਹ 'ਚ ਕਿਸਾਨ ਵੀਰਾਂ ਨੂੰ ਇੱਕ ਕੀੜੇ ਦਾ ਬਹੁਤ ਅਟੈਕ ਦੇਖਣ ਨੂੰ ਮਿਲ ਰਿਹਾ ਹੈ। ਅਤੇ ਇਹ ਕੀੜਾ ਕੀ ਹੈ ਅਤੇ ਇਹ ਕਿੱਦਾਂ ਅਟੈਕ ਕਰਦਾ ਹੈ, ਕਿੱਦਾਂ ਆਪਾਂ ਇਹਨੂੰ ਮੈਨੇਜ ਕਰੀਏ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਹੈ ਕੀ। ਅਤੇ ਦੇਖੋ, ਜਿਹਨੂੰ ਪਿੰਕ ਸਟੈਮ ਬੋਰਰ ਜਾਂ ਆਪਾਂ ਕਣਕ ਦੀ ਗੁਲਾਬੀ ਸੁੰਡੀ ਕਹਿ ਦਿੰਦੇ ਹਾਂ, ਇਹ ਹੈ ਕਿ ਦੇਖੋ ਇਹ ਕੀੜਾ ਜਿਹੜਾ ਹੈ, ਪਹਿਲੀ ਗੱਲ ਤਾਂ ਕਿਸਾਨ ਵੀਰੋ ਇਹ ਜ਼ਰੂਰੀ ਨਹੀਂ ਗਾ ਵੀ ਇਹ ਇਕੱਲਾ ਕਣਕ 'ਚ ਹੁੰਦਾ ਹੈ, ਇਹ ਝੋਨੇ 'ਚ ਵੀ ਜਿਹਨੂੰ ਆਪਾਂ ਗੰਡੂਆ ਕਹਿ ਦਿੰਦੇ, ਇਹ ਉਹੀ ਕੀੜਾ ਹੈ। ਅਤੇ ਬਾਅਦ 'ਚ ਜਦੋਂ ਝੋਨਾ ਖਤਮ ਹੋ ਜੇ, ਉਦੋਂ ਬਾਅਦ ਇਹ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ, ਇਹ ਕਣਕ 'ਚ ਵੀ ਆ ਜਾਂਦਾ ਹੈ। ਅਤੇ ਇਹਦਾ ਮੇਨ ਰੀਜਨ ਹੈ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ। ਆਪਾਂ ਨੂੰ ਪਤਾ ਪਹਿਲਾਂ ਅੱਜ ਹੁਣ ਨਵੰਬਰ ਮਹੀਨੇ 'ਚ ਕਿੰਨੀ ਜ਼ਿਆਦਾ ਠੰਡ ਹੋ ਜਾਂਦੀ ਸੀ ਅਤੇ ਹੁਣ ਹਜੇ ਵੀ ਜਿਹੜਾ ਟੈਂਪਰੇਚਰ ਹੈ ਉਹ ਅਕਤੂਬਰ ਮਹੀਨੇ 'ਚ ਵੀ ਜ਼ਿਆਦਾ ਰਿਹਾ ਅਤੇ ਨਵੰਬਰ 'ਚ ਵੀ ਜ਼ਿਆਦਾ ਰਿਹਾ, ਇਹਦੇ ਕਰਕੇ ਇਹਦਾ ਜਿਹੜਾ ਅਟੈਕ ਹੈ ਉਹ ਆ ਰਿਹਾ। ਅਤੇ ਇਹ ਜਿਹੜੀ ਸੁੰਡੀ ਹੈ, ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਇਹਦਾ ਅਟੈਕ ਜਿਹੜੇ ਹੈ ਕਿੱਦਾਂ ਇਹਦਾ ਲਾਈਫ ਸਾਈਕਲ ਚੱਲਦਾ ਹੈ, ਕਿੱਦਾਂ ਇਹ ਅਟੈਕ ਕਰਦੀ ਹੈ।
ਤੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਇਹਦੇ ਜਿਹੜੇ ਭਮੱਖੜ ਹੈ ਉਹ ਆਂਡੇ ਦਿੰਦੇ, ਜਿਹੜੇ ਆਪਣੇ ਵੀਟ ਦਾ ਪਲਾਂਟ ਹੈ ਉਹਦੀ ਜੜ੍ਹਾਂ ਦੇ ਨੇੜੇ ਤੇੜੇ ਅੰਡੇ ਦਿੰਦੇ ਹੈ। ਉੱਥੋਂ ਫਿਰ ਇਹਨਾਂ ਚੋਂ ਸੁੰਡੀ ਨਿਕਲਦੀ ਹੈ। ਇਹ ਜਿਹੜੀ ਸੁੰਡੀ ਹੈ ਇਹ ਫਿਰ ਜਿਹੜਾ ਤਣਾ ਹੈ ਉਹਨੂੰ ਨੁਕਸਾਨ ਕਰਨਾ ਸਟਾਰਟ ਕਰਦੀ ਹੈ ਜੜ੍ਹਾਂ ਵਾਲੇ ਸੀਜ਼ਨ ਤੋਂ ਏਰੀਏ ਤੋਂ, ਅਤੇ ਫਿਰ ਮੁੱਢਲੇ ਜਿਹੜੀ ਵਿਚਾਲਲੀ ਪੱਤੀ ਹੈ ਉਹ ਸੁੱਕ ਜਾਂਦੀ ਹੈ, ਪੀਲੀ ਜਿਹੀ ਆਪਾਂ ਨੂੰ ਨਜ਼ਰ ਆਉਂਦੀ ਹੈ, ਜਿਹਨੂੰ ਆਪਾਂ ਡੈਡ ਹਰਟ ਕਹਿੰਦੇ ਹਾਂ। ਅਤੇ ਇਹ ਤੋਂ ਇਹਦੀ ਪਛਾਣ ਹੁੰਦੀ ਹੈ। ਉਹਨੂੰ ਜਦੋਂ ਤੁਸੀਂ ਪੱਟ ਕੇ ਦੇਖੋਗੇ, ਉਹਦੇ ਵਿੱਚ ਆਪਾਂ ਨੂੰ ਸੁੰਡੀ ਵੀ ਮਿਲ ਜਾਂਦੀ ਹੈ, ਜਿਹੜੀ ਗੁਲਾਬੀ ਸੁੰਡੀ ਹੈ। ਅਤੇ ਮੁੜ ਇਹ ਬਾਅਦ 'ਚ ਇਹਦਾ ਪਿਊਪਾ ਬਣਦਾ। ਉਹ ਜਿਹੜਾ ਪਿਊਪਾ ਹੈ ਉਹ ਪਲਾਂਟ ਦੇ ਵਿੱਚ ਹੀ ਆਪਾਂ ਨੂੰ ਵੇਖਣ ਨੂੰ ਮਿਲਦਾ, ਜਾਂ ਗੱਲ ਕਰੀਏ ਆਪਾਂ ਜੜ੍ਹਾਂ ਦੇ ਨੇੜੇ ਤੇੜੇ, ਅਤੇ ਫਿਰ ਉਹ ਤੋਂ ਬਾਅਦ ਭਮੱਕੜ ਨਿਕਲਦੇ, ਜਿਹੜਾ ਫੇਰ ਤੋਂ ਆਂਡੇ ਦੇਣਾ ਸਟਾਰਟ ਕਰ ਦਿੰਦਾ। ਅਤੇ ਇਹ ਇਹਦਾ ਲਾਈਫ ਸਾਈਕਲ ਹੈ ਵੀ ਇਹ ਕਿੱਦਾਂ ਜਿਹੜਾ ਹੈ ਇਹਦਾ ਚੱਲਦਾ ਹੈ। ਇਹ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਨੇਚਰ ਆਫ ਡੈਮੇਜ ਦੀ, ਤਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਇਹ ਸਟਾਰਟਿੰਗ 'ਚੋਂ ਐਂਟਰ ਹੋ ਕੇ ਪਲਾਂਟ ਦੇ ਵਿੱਚ ਫਿਰ ਅੰਦਰ ਹੀ ਅੰਦਰ ਹੀ ਉਹਨੂੰ ਖਾਂਦੀ ਰਹਿੰਦੀ ਹੈ, ਜਿਹਦੇ ਕਰਕੇ ਸੁੱਕਿਆ ਡੈਡ ਹਰਟ ਜਿਹੜਾ ਮੈਂ ਦੱਸਿਆ ਤੁਹਾਨੂੰ ਉਹ ਬਣ ਜਾਂਦਾ ਹੈ। ਹੁਣ ਜੇ ਗੱਲ ਕਰੀਏ ਆਪਾਂ ਇਹਦੀ ਮੈਨੇਜਮੈਂਟ ਦੀ, ਤਾਂ ਦੇਖੋ ਮੈਨੇਜਮੈਂਟ ਇਹ 'ਚ ਆਪਾਂ ਇੱਕ ਇੱਕ ਕਰਕੇ ਸਾਰੀ ਜੇ ਗੱਲ ਕਰੀਏ, ਇਕੱਲਾ ਦਵਾਈਆਂ ਵੱਲ ਨਾ ਜਾ ਕੇ, ਤਾਂ ਇੱਕ ਤਾਂ ਮੇਰੀ ਰਿਕੁਐਸਟ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਜਿਹੜਾ ਪਾਣੀ ਜਦੋਂ ਲਾਉਣਾ ਹੈ ਆਪਾਂ ਖੇਤ ਨੂੰ, ਇੱਕ ਤਾਂ ਇਹ ਕੋਸ਼ਿਸ਼ ਕਰਿਓ ਵੀ ਪਾਣੀ ਆਪਾਂ ਸਵੇਰ ਦੇ ਟਾਈਮ ਲਾਉਣਾ ਜਲਦੀ। ਉਹਦਾ ਫਾਇਦਾ ਇਹ ਹੋਊਗਾ ਵੀ ਜਿਵੇਂ ਆਪਾਂ ਪਾਣੀ ਲਾਵਾਂਗੇ ਅਤੇ ਨਾਲ ਦੀ ਨਾਲ ਜਿਹੜੇ ਆਪਣੇ ਨੈਚੁਰਲ ਐਨੀਮੀ ਨੇ, ਜੇ ਆਪਾਂ ਕਹਿ ਦਈਏ ਜਿਵੇਂ ਬਗਲਾ ਹੋ ਗਿਆ ਅਤੇ ਹੋਰ ਪੰਛੀ ਹੋ ਗਏ, ਇਹ ਕੀ ਕਰਦੇ, ਉਹ ਸੁੰਡੀ ਨੂੰ ਲੱਭ ਕੇ ਅਤੇ ਉਹਨੂੰ ਖਾ ਜਾਂਦੇ ਨੇ, ਅਤੇ ਇਸ ਹਿਸਾਬ ਨਾਲ ਉਹ ਜਿਹੜਾ ਹੈ ਉਹਦਾ ਮੈਨੇਜਮੈਂਟ ਹੋ ਜਾਂਦਾ ਹੈ। ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਆਪਾਂ ਖੇਤ 'ਚ ਕੀ ਕਰਨਾ ਹੈ, ਬਾਂਸ ਦੀ ਜਿਹੜੀ ਹੈ ਉਹ ਡੰਡੀਆਂ ਲਾਉਣੀ ਹੈ। ਜਿਵੇਂ ਇੱਕ ਸਿੱਧੀ ਡੰਡੀ ਲਾ ਕੇ ਉਹਦੇ ਉੱਤੇ ਆਪਾਂ ਇੱਦਾਂ ਕਰੋਸ ਇੱਕ ਡੰਡੀ ਲਾ ਦੇਣੀ ਹੈ, ਤਾਂ ਕਿ ਫੀਲਡ 'ਚ ਥਾਂ ਥਾਂ 'ਤੇ, ਤਾਂ ਕਿ ਜਿਹੜੇ ਵੀ ਪੰਛੀ ਵਗੈਰਾ ਆਉਣਗੇ ਉਹਨਾਂ ਨੂੰ ਉੱਥੇ ਬੈਠਣ ਲਈ ਥਾਂ ਮਿਲ ਜੇ, ਅਤੇ ਉਹ ਫਿਰ ਆਪੇ ਲੱਭ ਲੱਭ ਕੇ ਫੀਲਡ 'ਚੋਂ ਜਿਹੜੇ ਹੈ ਉਹ ਇਸ ਸੁੰਡੀ ਨੂੰ ਖਾ ਜਾਂਦੇ ਨੇ, ਅਤੇ ਇਹ ਬਹੁਤ ਇੰਪੋਰਟੈਂਟ ਹੈ।
ਕੁਝ ਕਿਸਾਨਾਂ ਦਾ ਇਹ ਮੰਨਣਾ ਹੈ ਕਿ ਜਿੱਥੇ ਬਿਲਕੁਲ ਅੱਗ ਨਹੀਂ ਲੱਗੀ ਜਿਹੜੀ ਫਸਲ ਜੀਰੀ ਨੂੰ, ਉੱਥੇ ਸੁੰਡੀ ਦੀ ਸਮੱਸਿਆ ਵੱਧ ਆ ਰਹੀ ਹੈ। ਪਰ ਅਸੀਂ ਜਿਹੜੇ ਵੀ ਖੇਤ ਪਛਾਣੇ ਹਨ, ਜਿਹੜੇ ਵੀ ਖੇਤ ਵਿਜ਼ਿਟ ਕੀਤੇ ਹਨ, ਉਹਨਾਂ ਦੇ ਵਿੱਚ ਅਸੀਂ ਪਾਇਆ ਕਿ ਕਈ ਖੇਤਾਂ ਦੇ ਵਿੱਚ ਜਿੱਥੇ ਅੱਗ ਵੀ ਲੱਗੀ ਉੱਥੇ ਵੀ ਸੁੰਡੀ ਪਾਈ ਗਈ ਹੈ, ਕਿਉਂਕਿ ਜਿਹੜਾ ਸੁੰਡੀ ਦਾ ਪਤੰਗਾ ਹੈ ਇਹਨੇ ਫਸਲ, ਪੁਰਾਣੀ ਫਸਲ ਤੋਂ ਉੱਡ ਕੇ ਨਵੀਂ ਜਿੱਥੇ ਵੀ ਬਿਜਾਈ ਕੀਤੀ ਹੈ ਉੱਥੇ ਜਾ ਕੇ ਆਂਡੇ ਦੇਣੇ ਹਨ। ਤਾਂ ਇਹਦੇ ਵਿੱਚ ਕਿਸੇ ਵੀ ਮਸ਼ੀਨ ਨਾਲ ਬਿਜਾਈ ਕੀਤੀ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ, ਬਿਨਾਂ ਅੱਗ ਲਾਏ ਵੀ ਕੀਤੀ ਹੋਵੇ, ਪਾਰਸ਼ੀਅਲ ਬਰਨਿੰਗ ਨਾਲ ਵੀ ਕੀਤੀ ਹੋਵੇ, ਕੰਪਲੀਟ ਬਰਨਿੰਗ ਨਾਲ ਵੀ, ਕਿਸੇ ਵੀ ਕਣਕ ਦੇ ਵਿੱਚ ਇਹ ਸਮੱਸਿਆ ਆ ਸਕਦੀ ਹੈ। ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਸੁੰਡੀ ਕਿਤੇ ਨਾ ਕਿਤੇ ਆਉਂਦੀ ਰਹੀ ਹੈ, ਪਰ ਉਦੋਂ ਟੈਂਪਰੇਚਰ ਜਿਹੜੇ ਇੱਕਦਮ ਘੱਟ ਜਾਂਦੇ ਸੀ ਨਵੰਬਰ ਦੇ ਵਿੱਚ, ਉਹਦੇ ਕਰਕੇ ਸੁੰਡੀ ਡੋਰਮੈਂਟ ਹੋ ਜਾਂਦੀ ਸੀ। ਪਰ ਇਸ ਸਾਲ ਜਿਹੜੇ ਟੈਂਪਰੇਚਰਸ ਨੇ ਉਹ ਹੁਣ ਵੀ ਨਵੰਬਰ ਤੱਕ ਵੀ ਹਾਈ ਰਹਿ ਰਹੇ ਨੇ, ਜਿਸ ਦੇ ਕਰਕੇ ਇਹ ਸੁੰਡੀ ਦੀ ਸਮੱਸਿਆ ਅਜੇ ਤੱਕ ਵੀ ਬਣੀ ਹੋਈ ਹੈ। ਜਿਹੜੀ ਸੁੰਡੀ ਹੈ, ਜਦੋਂ ਆਪਾਂ ਸਵੇਰੇ ਸ਼ਾਮ ਜਦੋਂ ਵੀ ਗੇੜਾ ਮਾਰਦੇ ਹਾਂ ਖੇਤ ਦੇ ਵਿੱਚ, ਸੁੰਡੀ ਹੈ ਜਿਹੜੀ ਇਹ ਜੜ੍ਹਾਂ ਦੇ ਆਸ-ਪਾਸ ਬੈਠੀ ਹੁੰਦੀ ਹੈ, ਉਹਦੇ ਵਿੱਚ ਤਣੇ ਨੂੰ ਖਾ ਰਹੀ ਹੁੰਦੀ ਹੈ ਅਤੇ ਤਣੇ ਦੇ ਉੱਪਰਲਾ ਜਿਹੜਾ ਵੀ ਪੱਤਾ ਹੈ ਉਹ ਮੁਰਝਾ ਕੇ ਉਹ ਡੈੱਡ ਹਾਰਟ ਬਣਦਾ, ਇੱਕ ਤਰ੍ਹਾਂ ਦਾ ਸੁੱਕ ਰਿਹਾ ਹੁੰਦਾ। ਜਦੋਂ ਵੀ ਆਪਾਂ ਖੇਤ ਦੇ ਵਿੱਚ ਗੇੜਾ ਮਾਰਦੇ ਹਾਂ, ਕਿਸੇ ਬੂਟੇ ਦੇ ਵਿੱਚ ਆਪਾਂ ਨੂੰ ਲੱਗਦਾ ਕਿ ਇਹ ਬੂਟੇ ਦੇ ਪੱਤੇ ਮੁਰਝਾ ਰਹੇ ਨੇ, ਡਿੱਗ ਰਹੇ ਨੇ, ਤਾਂ ਇਹਦਾ ਮਤਲਬ ਉਹ ਬੂਟੇ ਨੂੰ ਆਪਾਂ ਜੜ੍ਹ ਤੋਂ ਪੱਟ ਕੇ ਦੇਖਣਾ, ਉਹਦੇ ਜਿਹੜੇ ਪੱਤੇ ਨੇ ਉਹਨਾਂ ਨੂੰ ਖੋਲ੍ਹਣਾ, ਉਹਨਾਂ ਦੇ ਵਿੱਚ ਸੁੰਡੀ ਪਾਈ ਜਾਂਦੀ ਹੈ। ਜੇਕਰ ਇਹ ਸਮੱਸਿਆ ਆ ਰਹੀ ਹੈ ਤਾਂ ਸ਼ੁਰੂ ਦੇ ਵਿੱਚ ਤਾਂ ਆਪਾਂ ਇਹਦਾ ਹੱਲ ਕਰ ਸਕਦੇ ਹਾਂ ਵੀ ਜਿੰਨੇ ਕੁ ਬੂਟੇ ਆਪਾਂ ਨੂੰ ਦਿਖ ਰਹੇ ਨੇ, ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਉਹਨਾਂ ਬੂਟਿਆਂ ਨੂੰ ਪੱਟ ਕੇ ਬਾਹਰ ਸਿੱਟ ਦਈਏ ਤਾਂ ਜੋ ਉਹ ਸੁੰਡੀ ਫੈਲੇ ਨਾ। ਸੋ ਇਸ ਸਮੱਸਿਆ ਨੂੰ ਹੱਲ ਕਰਨ ਵਾਸਤੇ ਕੁਝ ਦਵਾਈਆਂ ਜਿਹੜੀਆਂ ਅਸੀਂ ਦੱਸਦੇ ਹਾਂ, ਕੋਰਾਜਨ, ਫਿਪਰੋਨਿਲ ਅਤੇ ਕੋਰਾਜਨ, ਉਹਨਾਂ ਦੀ ਸਪਰੇਅ ਕਰ ਸਕਦੇ ਹੋ। ਜਿਹੜੀ ਕਲੋਰੋ ਹੈ ਉਹਨੂੰ ਕਲੋਰੋਪਾਇਰੀਫੋਸ ਨੂੰ ਮਿੱਟੀ ਦੇ ਵਿੱਚ 25 ਕਿਲੋ ਮਿੱਟੀ ਦੇ ਵਿੱਚ ਮਿਲਾ ਕੇ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਛਿੱਟਾ ਦੇ ਕੇ ਖੇਤ ਦੇ ਵਿੱਚ, ਉਸ ਤੋਂ ਬਾਅਦ ਪਾਣੀ ਲਗਾ ਸਕਦੇ ਹਾਂ। ਤਾਂ ਸੋ ਕਿਸਾਨ ਵੀਰੋ, ਇਹ ਸਮੱਸਿਆ ਜਿਹੜੀ ਇਹ ਕਲਾਈਮੇਟ ਚੇਂਜ ਕਰਕੇ ਹੈ, ਬਹੁਤ ਹੀ ਗੰਭੀਰ ਸਮੱਸਿਆ ਨਾ ਬਣਾਈਏ ਇਹਨੂੰ। ਜਿੱਥੇ ਵੀ ਆਪਾਂ ਨੂੰ ਲੱਗਦਾ ਵੀ ਪ੍ਰੋਬਲਮ ਆ ਰਹੀ ਹੈ, ਸਾਡੇ ਖੇਤੀਬਾੜੀ ਮਹਿਕਮਾ ਤੁਹਾਡੇ ਨਾਲ ਹੈ, ਸਾਨੂੰ ਸੰਪਰਕ ਕੀਤਾ ਜਾਵੇ, ਅਸੀਂ ਤੁਹਾਡੀ ਜੋ ਵੀ ਹੈਂਡ ਹੋਲਡਿੰਗ ਕਰ ਸਕਦੇ ਉਹ ਕਰਾਂਗੇ। ਅਤੇ ਇਸ ਸੀਜ਼ਨ ਦੇ ਵਿੱਚ ਜਿਹੜੀ ਸਮੱਸਿਆ ਵੱਧ ਹੋਣ ਕਰਕੇ ਨੁਕਸਾਨ ਆਪਾਂ ਨੂੰ ਆਲਰੇਡੀ ਹੋ ਰਿਹਾ ਜਿਹੜਾ, ਉਹਦੀ ਭਰਪਾਈ ਜ਼ਰੂਰ ਕੋਸ਼ਿਸ਼ ਹੋਊ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਕਰ ਦਈਏ।
ਇਸ ਤੋਂ ਇਲਾਵਾ ਕਿਸਾਨਾਂ ਵਾਸਤੇ ਅਸੀਂ ਵਿਭਾਗ ਵੱਲੋਂ ਮਾਨਯੋਗ ਡਾਇਰੈਕਟਰ ਸਾਹਿਬ ਵੀ ਸਾਡੀ ਤਕਰੀਬਨ ਡੇਲੀ ਜਿਹੜੀ ਵੀਡੀਓ ਕਾਨਫਰੰਸ ਰਾਹੀਂ ਮੀਟਿੰਗਾਂ ਹੁੰਦੀਆਂ ਨੇ, ਜੋ ਵੀ ਕਿਤੇ ਸਮੱਸਿਆ ਆਉਂਦੀ ਹੈ ਅਸੀਂ ਉਹਨਾਂ ਨੂੰ ਭੇਜਦੇ ਹਾਂ। ਅਤੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਵੀ ਉਹ ਆਂਢ ਗੁਆਂਢ ਦੇ ਵਿੱਚ ਕੁਛ ਕਿਸਾਨਾਂ ਵੱਲੋਂ ਕਹੇ ਕਹਾਏ ਆਪਣੀ ਜਿਹੜੀ ਫਸਲ ਹੈ ਉਹਨੂੰ ਦੁਬਾਰਾ ਵਾਹ ਕੇ ਬੀਜਣ ਦੀ ਕੋਸ਼ਿਸ਼ ਨਾ ਕਰਨ। ਜੇਕਰ ਉਹਦਾ ਹੱਲ ਹੋ ਸਕਦਾ ਵਿਭਾਗ ਨਾਲ ਸਲਾਹ ਕਰਕੇ, ਤਾਂ ਆਪਾਂ ਪਾਣੀ ਦੇ ਮੂਹਰੇ ਕਣਕ ਦਾ ਸਿੱਟਾ ਲਾ ਕੇ ਵੀ ਮਤਲਬ ਉਹ ਦੁਬਾਰਾ ਜਿੱਥੇ ਕਿਤੇ ਵੀ ਕੋਈ ਦੱਗੀਆਂ ਪੈ ਗਈਆਂ ਜਾਂ ਹੋਰ ਸੁੰਡੀ ਦਾ ਅਸਰ ਹੈ, ਉੱਥੇ ਆਪਾਂ ਬੀਜ ਸਕਦੇ ਹਾਂ। ਬਾਅਦ ਦੇ ਵਿੱਚ ਜੇ ਆਪਾਂ ਸਪਰੇਅ ਕਰਨੀ ਹੈ ਤਾਂ ਕੋਰਾਜਨ ਦਵਾਈ ਦੀ ਸਪਰੇਅ ਕਰਨੀ ਹੈ। ਜੇ ਪਹਿਲਾਂ ਆਪਾਂ ਰੇਜੈਂਟ ਦਵਾਈ ਦਾ 7 ਕਿਲੋ ਦਾ ਛਿੱਟਾ ਦੇ ਸਕਦੇ ਹਾਂ ਅਤੇ ਜਾਂ ਕਲੋਰੋ ਦਵਾਈ ਦਾ 1 ਲੀਟਰ ਮਤਲਬ 20% ਦਾ ਆਪਾਂ ਛਿੱਟਾ ਦੇ ਸਕਦੇ ਹਾਂ। ਅਤੇ ਇਸ ਕਰਕੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਵੀ ਘਬਰਾਉਣ ਦੀ ਲੋੜ ਨਹੀਂ, ਇਹ ਸਮੇਂ ਦੀ ਮੌਸਮ ਦੀ ਮਾਰ ਹੈ। ਮਤਲਬ ਇਸ ਚੀਜ਼ ਨੂੰ ਆਪਾਂ ਕਦੇ ਵੀ ਇਸ ਲੈਵਲ 'ਤੇ ਨਹੀਂ ਲੈਣਾ ਵੀ ਇਹ ਆਪਾਂ ਅੱਗ ਨਹੀਂ ਲਾਈ ਐਤਕੀ, ਉਹਦੇ ਕਰਕੇ ਇਹ ਜ਼ਿਆਦਾ ਅਟੈਕ ਹੋਇਆ।
ਮੇਰਾ ਨਾਮ ਕੁਲਜੀਤ ਸਿੰਘ ਅਤੇ ਪਿੰਡ ਮੇਰਾ ਭੰਮਾ ਬੱਦੀ ਆ, ਜ਼ਿਲ੍ਹਾ ਮੇਰਾ ਸੰਗਰੂਰ ਆ ਤੇ ਮੈਂ 42 ਕਿੱਲਿਆਂ ਦੀ ਖੇਤੀ ਕਰਦਾ।
ਤੇ ਮੈਂ ਇੱਕ ਪਰਾਲੀ ਨੂੰ ਬਿਨਾਂ ਅੱਗ ਲਾਏ ਆਪਣੇ ਖੇਤ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਸੀ ਤੇ ਮੈਨੂੰ ਤਾਪਮਾਨ ਜ਼ਿਆਦਾ ਹੋਣ ਕਰਕੇ ਸੁੰਡੀ ਦੀ ਖੇਤ ਵਿੱਚ ਪ੍ਰੋਬਲਮ ਆਈ ਤੇ ਮੈਂ ਖੇਤੀਬਾੜੀ ਵਿਭਾਗ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹਦੇ ਵਿੱਚ ਆਹ ਦਵਾਈ ਪਾ ਕੇ ਤੇ ਇਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਹੁਣ ਜਦੋਂ ਮੈਂ ਖੇਤ ਵਿੱਚ ਗਿਆ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੇ ਖੇਤ ਦੇ ਵਿੱਚ ਦੌਗੀਆਂ ਬੈਠਣ ਲੱਗ ਗਈਆਂ ਕਣਕ ਦੀਆਂ ਤੇ ਮੈਂ ਉਹਦੇ ਵਿੱਚ ਪਾਣੀ ਲਾ ਕੇ ਕਲੋਰੋ ਦਾ ਛਿੱਟਾ ਦੇ ਦਿੱਤਾ ਤੇ ਮੈਨੂੰ ਹੁਣ ਥੋੜ੍ਹੀ ਘਣੀ ਰੋਕਥਾਮ ਹੋਈ ਲੱਗਦੀ ਆ। ਤੇ ਬਾਕੀ ਜੇਕਰ ਨਾ ਕੋਈ ਇਹਦਾ ਸਲੂਸ਼ਨ ਨਿਕਲਿਆ ਤਾਂ ਖੇਤੀਬਾੜੀ ਵਿਭਾਗ ਮੇਰੀ ਹੋਰ ਸਹਾਇਤਾ ਕਰੇਗਾ। ਜਿਹੜੀ ਅਸੀਂ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਉਹਦੀ ਟੈਬੂਕੋਨਾਜ਼ੋਲ ਨਾਲ ਅਸੀਂ ਸੀਡ ਟਰੀਟਮੈਂਟ ਕਰਦੇ ਹਾਂ ਤੇ ਸਾਨੂੰ ਉਹਦਾ ਕੋਈ ਫਾਇਦਾ ਹੁੰਦਾ, ਪਰ ਜਰਮੀਨੇਸ਼ਨ ਵਧੀਆ ਹੋ ਜਾਂਦੀ ਆ ਉਹਦਾ, ਸੁੰਡੀ ਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਮਿਲਿਆ। ਖੇਤੀਬਾੜੀ ਵਿਭਾਗ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ। ਜਦੋਂ ਵੀ ਅਸੀਂ ਫੋਨ ਕਰਦੇ ਹਾਂ, ਸਾਡੇ ਖੇਤ ਦੇ ਵਿੱਚ ਤੁਰੰਤ ਹੀ ਆ ਜਾਂਦੇ ਨੇ ਤੇ ਸਾਨੂੰ ਉਹਦਾ ਕੋਈ ਬਿਮਾਰੀ ਹੁੰਦੀ ਰੋਕਥਾਮ ਲਈ ਕੋਈ ਸਲੂਸ਼ਨ ਵਧੀਆ ਦੱਸ ਕੇ ਦੇ ਕੇ ਜਾਂਦੇ ਨੇ ਉਹ। ਜਦੋਂ ਅਸੀਂ ਖੇਤ ਦੇ ਵਿੱਚ ਸਵੇਰੇ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜਿਵੇਂ ਦੌਗੀਆਂ ਬੈਠਣ ਲੱਗ ਗਈਆਂ ਕਣਕ ਦੇ ਕਿਆਰਿਆਂ ਦੇ ਵਿੱਚੋਂ, ਉੱਪਰੋਂ ਮੰਜੇ ਮੰਜੇ ਦੀ ਜਗ੍ਹਾ ਖਾਲੀ ਹੋਣ ਲੱਗ ਗਈ, ਸੁੱਕਣ ਲੱਗ ਗਈ ਉਹ। ਤੇ ਜੋ ਜੜ ਪੱਟ ਕੇ ਦੇਖਿਆ ਉਹਦੇ ਵਿੱਚ ਸੁੰਡੀ ਸੀਗੀ, ਗੁਲਾਬੀ ਸੁੰਡੀ ਵੀ ਸੀ ਤੇ ਦੂਸਰੀ ਵੀ ਸੀਗੀ। ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਭਾਈ ਜੇਕਰ ਸੁੰਡੀ ਹੈਗੀ ਆ ਤਾਂ ਆਪਦਾ ਤੁਰੰਤ ਹੀ ਦੇਖੋ ਜਾ ਕੇ, ਖੇਤੀਬਾੜੀ ਦਫ਼ਤਰ ਜਾਓ, ਉਹਨਾਂ ਨੂੰ ਦੱਸੋ ਤੇ ਇਹਦੀ ਰੋਕਥਾਮ ਕਰੋ, ਨਹੀਂ ਨੁਕਸਾਨ ਵੱਡਾ ਹੋ ਸਕਦਾ।
ਮੇਰਾ ਨਾਮ ਜਗਦੀਸ਼ ਸਿੰਘ ਜੀ, ਪਿੰਡ ਭੰਬਾਵਦੀ, ਜ਼ਿਲ੍ਹਾ ਸੰਗਰੂਰ ਜੀ। ਮੈਂ 20 ਕਿੱਲਿਆਂ ਦੀ ਖੇਤੀ ਕਰਦਾ ਜੀ। ਐਤਕੀ ਸੁੰਡੀ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ ਜੀ। ਜਦੋਂ ਅਸੀਂ ਖੇਤਾਂ ਦੇ ਵਿੱਚ ਬਿਜਾਈ ਕਰੀ ਜੀ, ਬਿਜਾਈ ਤੋਂ 15-20 ਦਿਨਾਂ ਬਾਅਦ ਸੁੰਡੀ ਆ ਗਈ ਜੀ। ਹੁਣ ਉਹ ਸੁੰਡੀ ਆਪਣੀ ਕਣਕ ਨੂੰ ਬਹੁਤ ਜ਼ਿਆਦਾ ਖਾ ਰਹੀ ਹੈ ਜੀ। ਬਾਕੀ ਆਪਣਾ ਜੀ ਇਹਦਾ ਹੱਲ ਕੋਈ ਨਹੀਂ ਹੈਗਾ ਜੀ। ਜਿਹੜੇ ਬੂਟੇ ਨੂੰ ਪੈ ਜਾਂਦੀ ਉਹ ਖਤਮ ਹੋ ਜਾਂਦਾ ਜੀ। ਅਤੇ ਇਹਦੇ ਵਿੱਚ ਹੁਣ ਅਸੀਂ ਕਲੋਰੋ ਦਵਾਈ ਪਾ ਰਹੇ ਹਾਂ ਜੀ, ਅਤੇ ਕਲੋਰੋ ਦਵਾਈ ਨਾਲ ਥੋੜ੍ਹਾ ਥੋੜ੍ਹਾ ਜੀ ਇਹਦਾ ਰਿਜ਼ਲਟ ਮਿਲ ਰਿਹਾ ਜੀ। ਇਹ ਚਾਹੇ ਖੇਤ ਦੇ ਵਿੱਚ ਅੱਗ ਲਾਈ ਹੈ ਚਾਹੇ ਨਾ ਲਾਈ ਹੈ ਜੀ, ਸੁੰਡੀ ਹਰੇਕ ਵਾਹਣ ਦੇ ਵਿੱਚ ਹੈ ਜੀ। ਜ਼ਿਆਦਾਤਰ ਜੀ ਮੌਸਮ ਦਾ ਜੀ ਟੈਂਪਰੇਚਰ ਹਾਈ ਹੈ ਜੀ, ਇਹਦੇ ਕਾਰਨ ਸੁੰਡੀ ਜ਼ਿਆਦਾ ਹੈ ਜੀ। ਕਿਸਾਨ ਵੀਰਾਂ ਨੂੰ ਵੀ ਇਹੀ ਸਲਾਹ ਨੇ ਆਪਣੇ ਖੇਤਾਂ ਵਿੱਚ ਜਾ ਕੇ ਗੇੜਾ ਮਾਰੋ ਜੀ। ਜਦੋਂ ਆਪਣੇ ਬੂਝੇ ਸੁੱਕਣੇ ਸ਼ੁਰੂ ਹੋ ਜਾਂਦੇ ਨੇ ਜੀ, ਉਹਦੇ ਫਰੋਲ ਕੇ ਦੇਖੋ, ਉਹਦੇ ਵਿੱਚੋਂ ਸੁੰਡੀ ਮਿਲਦੀ ਹੈ ਜੀ, ਆਪਾਂ ਪੱਟ ਕੇ ਦੇਖਦੇ ਹਾਂ ਜੀ। ਇਹ ਪਿਛਲੇ ਸਾਲ ਵੀ ਇਹਦੀ ਦਿੱਕਤ ਆਈ ਹੈ ਜੀ, ਐਤਕੀ ਥੋੜ੍ਹੀ ਜ਼ਿਆਦਾ ਹੈ ਜੀ। ਐਤਕੀ ਮੌਸਮ ਜ਼ਿਆਦਾ ਗਰਮ ਹੈ ਜੀ, ਇਹਦੇ ਕਾਰਨ ਸੁੰਡੀ ਇਹ ਜ਼ਿਆਦਾ ਹੈ ਜੀ। ਇਹ ਕਣਕ ਦੇ ਖੇਤਾਂ ਸਰ ਜਿਵੇਂ ਹੁਣ ਆਪਣਾ ਜੀਰੀ ਅਸੀਂ ਬੀਜਦੇ ਹਾਂ ਜੀ, ਉਹ ਜੀਰੀ ਦੇ ਵਿੱਚ ਪਹਿਲਾਂ ਹੀ ਗਰਮੀ ਦੇ ਵਿੱਚ ਪੈਦਾ ਹੋਈ ਹੁੰਦੀ ਹੈ ਜੀ। ਜਦੋਂ ਅਸੀਂ ਖੇਤਾਂ ਦੇ ਵਿੱਚ ਕੰਬਾਈਨ ਚੱਲ ਰਹੀ ਹੁੰਦੀ ਹੈ ਜੀ, ਇੱਧਰੋਂ ਉਹਦੇ ਉੱਡ ਕੇ ਜਾਨਵਰ ਜੀ ਦੂਸਰੇ ਆਪਣੇ ਜਿੱਧਰ ਬਿਜਾਈ ਕਰੀ ਉੱਧਰ ਜਾ ਰਹਿੰਦੇ ਨੇ ਜੀ, ਉਹ ਉੱਥੇ ਆਂਡੇ ਦੇ ਦਿੰਦੇ ਜਾ ਕੇ ਜੀ। ਉਦੋਂ ਬਾਅਦ 'ਚ ਉੱਧਰ ਫਿਰ ਸੁੰਡੀ ਉੱਥੇ ਸ਼ੁਰੂ ਹੋ ਜਾਂਦੀ ਹੈ ਜੀ। ਸੰਗਰੂਰ ਖੇਤੀਬਾੜੀ ਵਿਭਾਗ ਨਾਲ ਵਧੀਆ ਸੰਪਰਕ ਰੱਖਦੇ ਹਾਂ ਜੀ। ਉਹਨਾਂ ਨੇ ਸਾਡੇ ਕੋਲ ਟੀਮਾਂ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨੇ ਆ ਕੇ ਇੱਥੇ ਚੈੱਕ ਕਰਿਆ ਜੀ, ਬਕਾਇਦਾ ਉਹਨੇ ਸੁੰਡੀ ਫੜ ਕੇ ਦੇਖੀ ਜੀ, ਸੁੰਡੀ ਮਿਲੀ ਹੈ ਜੀ ਵਾਹਣ ਦੇ ਵਿੱਚੋਂ। ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਘਬਰਾਉਣ ਦੀ ਕੋਈ ਲੋੜ ਨਹੀਂ, ਵੀ ਇਹਦੇ ਵਿੱਚ ਕਰੋਰੋ ਦਵਾਈ ਸੈਂਪਰ ਪਾਓ ਜੀ, ਇਹਦੇ ਨਾਲ ਹੱਲ ਹੋਊਗਾ ਜੀ। ਜਿਹੜਾ ਤਾਂ ਬੂਟਾ ਸੁੱਕ ਗਿਆ ਜੀ, ਜਮੀ ਖਤਮ ਹੋ ਗਿਆ ਜੀ, ਉਹ ਤਾਂ ਖਤਮ ਹੀ ਹੋ ਗਿਆ ਜੀ। ਜਿਹੜੇ ਬੂਟੇ ਬਚ ਗਏ ਜੀ, ਜਦੋਂ ਦਵਾਈ ਪਾਉਣ ਨਾਲ ਉਹਨਾਂ ਦਾ ਹੱਲ ਹੋ ਗਿਆ ਜੀ। ਸੰਦੇਸ਼ ਤਾਂ ਇਹੀ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਜਾ ਕੇ ਆਪਣੇ ਖੇਤ ਦੀ ਗੌਰ ਕਰੋ ਜੀ। ਗੌਰ ਕਰਨ ਦੇ ਨਾਲ ਹੀ ਪਤਾ ਲੱਗਦਾ ਜੀ, ਜਾ ਕੇ ਦਵਾਈ ਦਾ ਹੱਲ ਕਰੋ, ਦਵਾਈ ਪਾਓ ਜੀ।
ਇਹ ਤੋਂ ਇਲਾਵਾ ਜੇ ਕਿਸਾਨ ਭਰਾ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ, ਜੇ ਮੋਨੀਟਰਿੰਗ ਕਰਨੀ ਹੈ, ਤਾਂ ਉਹ ਸ਼ਾਮ ਦੇ ਵੇਲੇ, ਆਥਣੇ ਵੇਲੇ ਜਿਹੜੇ ਆਪਣੇ ਖੇਤ 'ਚ ਲਾਈਟ ਟਰੇਪ ਲਾ ਸਕਦੇ। ਦੋ ਲਾਈਟ ਟਰੇਪ ਜਿਹੜੇ ਹੈ ਆਪਾਂ ਉਹ 1 ਹੈਕਟੇਅਰ ਦੇ ਹਿਸਾਬ ਨਾਲ ਲਾਉਣੇ। ਉਹ 'ਚ ਫਿਰ ਕਿ ਰਾਤ ਨੂੰ ਇਹ ਜਿਹੜੇ ਭਮੱਕੜ ਹੈ ਉਹ ਉਹਦੇ ਵੱਲ ਅਟਰੈਕਟ ਹੁੰਦੇ ਨੇ ਤੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਨੁਕਸਾਨ ਇਹਦਾ ਹੋ ਰਿਹਾ ਹੈ। ਤੇ ਦੂਜਾ ਜੇ ਆਪਾਂ ਗੱਲ ਕਰੀਏ ਫਿਰੋਮੋਨ ਟਰੈਪ ਦੀ, ਤੇ ਆਪਾਂ ਫਿਰੋਮੋਨ ਟਰੈਪ ਵੀ ਦੋ ਜਿਹੜੇ ਟਰੈਪ ਹੈ ਉਹ 1 ਏਕੜ ਦੇ ਹਿਸਾਬ ਨਾਲ ਆਪਾਂ ਲਾ ਦੇਵਾਂਗੇ। ਤੇ ਉਹਦੀ ਜਿਹੜੀ ਸਮੈਲ ਹੈ, ਫਿਰੋਮੋਨ ਟਰੈਪ ਦੇਖੋ ਕੀ ਹੁੰਦਾ, ਉਹ 'ਚ ਇੱਕ ਕੀੜੇ ਦੀ ਜਿਹੜੀ ਮਾਦਾ ਹੈ ਉਹਦੀ ਖੁਸ਼ਬੂ ਹੁੰਦੀ ਹੈ, ਜਿਹਦੇ ਕੰਨੀ ਜਿਹੜਾ ਨਰ ਕੀੜਾ ਹੈ ਉਹ ਅਟਰੈਕਟ ਹੁੰਦਾ ਹੈ। ਜਦੋਂ ਆਪਾਂ ਉਹ ਲਾਵਾਂਗੇ ਫੀਲਡ 'ਚ ਤੇ ਉਹਦੀ ਖੁਸ਼ਬੂ ਕਰਕੇ ਜਿਹੜਾ ਨਰ ਕੀੜਾ ਹੈ ਜਾਂ ਮੇਲ ਕੀੜਾ ਹੈ ਉਹ ਉਹਦੇ ਵੱਲ ਅਟਰੈਕਟ ਹੋਊਗਾ ਤੇ ਉਹਦੇ ਵਿੱਚ ਉਹਦਾ ਕੈਦ ਹੋ ਜਾਊਗਾ ਤੇ ਇਸ ਹਿਸਾਬ ਨਾਲ ਉਹਦੀਆਂ ਦੀ ਮੈਟਿੰਗ ਨਹੀਂ ਹੁੰਦੀ ਤੇ ਅੱਗੇ ਗਾਂਹ ਅੰਡੇ ਦੇਣ ਤੋਂ ਰੁਕ ਜਾਂਦੇ ਤੇ ਜਨਰੇਸ਼ਨ ਆਪਾਂ ਕਹਿਣ ਦਾ ਮਤਲਬ ਉਹਨੂੰ ਰੋਕ ਸਕਦੇ ਹਾਂ। ਤੇ ਇਹ ਕੁਛ IPM ਦੀ ਜਿਹੜੀ ਆਪਾਂ ਗੱਲ ਕਰਦੇ ਹਾਂ ਪ੍ਰੈਕਟਿਸਿਸ। ਇਹ ਤੋਂ ਇਲਾਵਾ ਤੁਸੀਂ ਜਦੋਂ ਫੀਲਡ 'ਚ ਜਾਣਾ ਹੈ ਆਪਾਂ ਤੇ ਉਹ ਸੁੰਡੀ ਜਿਹੜੀ ਹੈ ਉਹ ਕਿਤੇ ਵੀ ਤੁਹਾਨੂੰ ਦਿਖੇ ਜਾਂ ਅਫੈਕਟਡ ਪਲਾਂਟ ਦਿਖੇ ਤਾਂ ਉਹਨੂੰ ਆਪਾਂ ਸਿੱਧਾ ਪੱਟ ਕੇ ਤੇ ਉਦੋਂ ਹੀ ਨਾਲ ਦੀ ਨਾਲ ਖਤਮ ਕਰ ਸਕਦੇ ਹਾਂ ਤਾਂ ਕਿ ਉਹ ਗਾਂਹ ਅੱਗੇ ਨਾ ਵਧੇ। ਤੇ ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਦਵਾਈਆਂ ਦੀ, ਤੇ ਜਿਵੇਂ ਕਿ CIBRC ਜਿਹੜਾ Central Insecticide Board and Registration Committee ਹੈ, ਜਾਂ ਆਪਾਂ ਗੱਲ ਕਰੀਏ PAU Punjab agriculture university ਹੈ, ਇਹਨਾਂ ਦੀ ਜਿਵੇਂ ਸਿਫਾਰਿਸ਼ ਹੈ ਵੀ ਤੁਸੀਂ ਜਿਹੜੀ ਕਲੋਰਪਾਇਰੀਫੋਸ ਹੈ ਉਹ, ਜਾਂ ਫਿਰ ਆਪਾਂ ਗੱਲ ਕਰੀਏ ਫਿਪਰੋਨਿਲ ਹੈ 7 ਕਿਲੋ ਤੇ ਕਲੋਰਪਾਇਰੀਫੋਸ ਜਿਹੜੀ 1 ਲੀਟਰ, ਇਹਨੂੰ ਆਪਾਂ 25 ਕਿਲੋ ਜਿਹੜੀ ਮਿੱਟੀ ਹੈ, ਗਿੱਲੀ ਮਿੱਟੀ, ਉਹ 'ਚ ਮਿਲਾ ਕੇ ਤੇ ਉਹਨੂੰ ਆਪਾਂ ਪਹਿਲਾਂ ਲਾ ਕੇ ਫੀਲਡ 'ਚ ਛਿੜਕ ਕੇ ਉਹ ਤੋਂ ਬਾਅਦ ਆਪਾਂ ਪਾਣੀ ਲਾਉਣਾ ਇਹ 'ਚ, ਇਸ ਹਿਸਾਬ ਨਾਲ ਕੰਟਰੋਲ ਕਰ ਸਕਦੇ ਹਾਂ। ਦੂਜਾ ਜੇ ਆਪਾਂ ਦਵਾਈ ਨਾਲ ਕੰਟਰੋਲ ਕਰਨਾ ਹੈ ਤੇ ਇਹਦੇ ਲਈ ਕੋਰਾਜਨ ਜਿਹੜੀ ਕਲੋਰੈਂਟਰਾਨੀਲੀਪ੍ਰੋਲ ਹੈ 18.5 SC, ਉਹਦਾ ਆਪਾਂ ਜਿਹੜੀ 50 ml ਦਵਾਈ ਹੈ ਉਹ ਆਪਾਂ 100 ਲੀਟਰ ਪਾਣੀ 'ਚ ਲਗਭਗ ਮਿਲਾ ਕੇ ਤੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਤੇ ਇਹਦੀ ਸਪਰੇਅ ਵੱਲ ਆਪਾਂ ਇੱਕ ਚੀਜ਼ ਧਿਆਨ ਰੱਖਣਾ ਹੈ, ਮੇਰੀ ਗੁਜ਼ਾਰਿਸ਼ ਹੈ ਵੀ ਤੁਸੀਂ ਸਪਰੇਅ ਕਰਨੀ ਹੈ ਪਾਣੀ ਲਾਉਣ ਤੋਂ ਬਾਅਦ, ਕਿਉਂਕਿ ਜਦੋਂ ਆਪਾਂ ਪਾਣੀ ਲਾਉਣਾ ਇਹ ਸੁੰਡੀ ਨੇ ਜੜ੍ਹ ਵਾਲੇ ਏਰੀਏ ਤੋਂ ਨਿਕਲ ਕੇ ਬਾਹਰ ਆ ਜਾਣਾ, ਪਲਾਂਟ ਦੇ ਜਿਹੜਾ ਉੱਪਰਲਾ ਹਿੱਸਾ ਹੈ ਉੱਥੇ ਆ ਜੂਗੀ, ਤਣੇ ਤੇ ਜਾਂ ਫਿਰ ਪੱਤੀਆਂ ਬਣੀ, ਤੇ ਉਦੋਂ ਜਦੋਂ ਆਪਾਂ ਸਪਰੇਅ ਕਰਾਂਗੇ ਤਾਂ ਉਹ ਦਵਾਈ ਜਿਹੜੀ ਹੈ ਸਿੱਧੀ ਉਹਨੂੰ ਅਫੈਕਟ ਕਰੂਗੀ ਤੇ ਕਹਿਣ ਦਾ ਮਤਲਬ ਆਪਾਂ ਨੂੰ ਰਿਜ਼ਲਟ ਜਿਹੜਾ ਹੈ ਉਹ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਬਾਕੀ ਇਹ ਨਹੀਂ ਘਬਰਾਉਣ ਦੀ ਲੋੜ ਨਹੀਂ, ਜਿਵੇਂ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਜਾਊਗਾ ਇਹਨੇ ਆਪੇ ਹੌਲੀ ਹੌਲੀ ਕੰਟਰੋਲ ਹੋ ਜਾਣਾ ਹੈ। ਤੁਸੀਂ ਕੰਟੀਨਿਊ ਆਪਣੇ ਜਿਹੜੇ ਫੀਲਡ ਹੈ ਉਹਨਾਂ ਦਾ ਸਰਵੇ ਕਰੋ ਤੇ ਫੀਲਡ 'ਚ ਜਾ ਕੇ ਦੇਖੋ ਡੇਲੀ। ਤੁਹਾਨੂੰ ਜੇ ਜ਼ਿਆਦਾ ਦਿੱਕਤ ਲੱਗੇ ਤਾਂ ਜਿਹੜੇ ਤੁਹਾਡੇ ਨੇੜੇ ਤੇੜੇ ਖੇਤੀਬਾੜੀ ਅਫਸਰ ਨੇ ਸਟੇਟ ਦੇ, ਬਲੋਕ ਦੇ, ਜਾਂ ਆਪਾਂ ਗੱਲ ਕਰੀਏ ਤੁਸੀਂ ਚੀਫ ਆਫਿਸ ਨਾਲ ਦਾ ਉਹ ਰੱਖੋ, ਰਾਬਤਾ ਰੱਖੋ, ਜਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇਸ ਸਭ ਨਾਲ ਜਿਹੜੀ ਹੈ ਤੁਸੀਂ ਜੇ ਮਿਲ ਜੁਲ ਕੇ ਜੇ ਦੱਸੋਗੇ ਉਹ ਚੀਜ਼ ਪੂਰੀ ਤੇ ਉਹਦਾ ਜਿਹੜਾ ਹੈ ਕੰਟਰੋਲ ਕਰਨਾ ਹੋਰ ਵੀ ਈਜ਼ੀ ਹੋ ਜਾਂਦਾ ਹੈ। ਨਾਲੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਸੈਂਟਰ ਗੌਰਮੈਂਟ ਨੇ ਇੱਕ ਐਪ ਜਿਹੜਾ ਡਿਵੈਲਪ ਕੀਤਾ ਹੈ NPSS, National Pest Surveillance System, ਉਹ ਵੀ ਤੁਸੀਂ ਇੰਸਟਾਲ ਕਰ ਸਕਦੇ ਹੋ ਆਪਣੇ ਮੋਬਾਈਲ 'ਚ।
ਉਹਦਾ ਫਾਇਦਾ ਇਹ ਹੋਣਾ ਹੈ ਵੀ ਤੁਸੀਂ ਜਦੋਂ ਫੀਲਡ 'ਚ ਖੜ੍ਹੇ ਹੋ ਕੇ ਤੁਹਾਨੂੰ ਜਿਵੇਂ ਮੰਨ ਲਓ ਆਹ ਤਾਂ ਚਲੋ ਪਤਾ ਹੈ, ਹੋਰ ਕੋਈ ਵੀ ਕੀੜਾ ਇਹ ਤੋਂ ਇਲਾਵਾ ਵੀ ਜਿਹਦਾ ਪਤਾ ਨਾ ਹੋਵੇ ਜਾਂ ਕੁਛ ਵੀ ਹੈ, ਜਦੋਂ ਤੁਸੀਂ ਉਹਨੂੰ ਆਪਣੇ ਮੋਬਾਇਲ ਤੋਂ ਫੋਟੋ ਖਿੱਚ ਕੇ ਪਾਓਗੇ, ਉਸ ਐਪ ਨੇ ਆਪੇ ਤੁਹਾਨੂੰ ਸਰਚ ਕਰਕੇ ਦੱਸ ਦੇਣਾ ਵੀ ਇਹ ਕੀੜਾ ਜਿਹੜਾ ਹੈ ਉਹ ਕਿਹੜਾ ਹੈ ਅਤੇ ਇਹਦੇ ਲਈ ਕੀ ਕੀ ਗੌਰਮੈਂਟ ਦੀਆਂ ਰਿਕਮੈਂਡੇਸ਼ਨ ਨੇ, ਕੀ ਸਲਾਹ ਨੇ ਉਹਦੇ ਬਾਰੇ, ਕਿਵੇਂ ਤੁਸੀਂ ਉਹਨੂੰ ਕੰਟਰੋਲ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਉਸ ਐਪ 'ਤੇ ਆ ਜਾਊਗੀ। ਨਾਲ ਦੀ ਨਾਲ ਇੱਕ ਚੀਜ਼ ਹੋਰ ਹੋਊਗੀ ਵੀ ਜਿਵੇਂ ਤੁਸੀਂ ਉਸ ਐਪ ਰਾਹੀਂ ਇਹ ਸਭ ਚੀਜ਼ਾਂ ਪਾਓਗੇ ਤਾਂ ਉੱਥੋਂ ਤੁਹਾਡੀ ਲੋਕੇਸ਼ਨ ਜਿਹੜੀ ਹੈ ਉਹ ਸਾਡੇ ਕੋਲ ਪਹੁੰਚ ਜੂਗੀ, ਤੁਹਾਡੀ ਜਿਹੜੀਆਂ ਦਿੱਕਤਾਂ ਆ ਰਹੀਆਂ, ਤੁਹਾਡੀ ਜਿਹੜੀ ਪੇਸਟ ਜੋ ਵੀ ਬਿਮਾਰੀ ਹੈ ਉਹ ਸਾਡੇ ਕੋਲ ਪਹੁੰਚ ਜੂਗੀ, ਉਹਦੇ ਫੋਟੋਆਂ ਆ ਜੂਗੀ, ਤਾਂ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਕਿੰਨਾ ਜ਼ਿਆਦਾ ਇਫੈਕਟ ਹੋ ਰਿਹਾ, ਤਾਂ ਕਿ ਉਹਨੂੰ ਮੈਨੇਜ ਕਰਨਾ ਹੋਰ ਵੀ ਜ਼ਿਆਦਾ ਈਜ਼ੀ ਹੋ ਜਾਂਦਾ ਹੈ।